ਘੱਗਰ ਦਾ ਚਾਂਦਪੁਰਾ ਸਾਈਫਨ, 31 ਅਗਸਤ 2025, ਸਮਾਂ ਸਵੇਰੇ 11 ਵਜੇ। ਦੋਸਤੋ, ਕੱਲ ਸ਼ਾਮ ਨੂੰ 30 ਤਰੀਕ ਨੂੰ ਪਾਣੀ ਸੀ ਜਿਹੜਾ ਉਹ 2.5 ਫੁੱਟ ਸੀ। ਅੱਜ ਸਵੇਰੇ 6 ਵਜੇ ਤੱਕ ਪਾਣੀ ਹੈ ਜਿਹੜਾ ਉਹ 2.25 ਫੁੱਟ ਤੇ ਆ ਗਿਆ ਸੀ, ਪਰ ਹੁਣ ਜਿਹੜਾ ਪਾਣੀ ਆ, ਤੁਸੀਂ ਦੇਖਿਓ ਗੇਜ, ਪਾਣੀ 5 ਫੁੱਟ ਤੋਂ ਕੁਛ ਇੰਚ ਹੈ ਜਿਹੜਾ ਉਹ ਥੱਲੇ ਹੈ, 5 ਫੁੱਟ ਨੂੰ ਟੱਚ ਕਰਨ ਲੱਗ ਗਿਆ। ਆਹ ਦੇਖੋ ਤੁਸੀਂ। ਪਿੱਛੇ ਪਾਣੀ ਹੈ ਜਿਹੜਾ, ਉਹ ਪਾਣੀ ਚੀਕੇ ਹੈ ਜਿਹੜਾ, ਉਹ ਮਾਪਿਆ ਗਿਆ 37,800 ਕਿਊਸਕ। ਘੱਗਰ ਦੇ ਚਾਂਦਪੁਰਾ ਸਾਈਫਨ ਦੀ ਜਿਹੜੀ ਕਪੈਸਿਟੀ ਹੈ ਉਹ 27,000 ਕਿਊਸਕ ਹੈ। ਇਹ ਤੋਂ ਪਿੱਛੇ ਘੱਗਰ ਦੇ ਚਾਂਦਪੁਰਾ ਸਾਈਫਨ ਤੋਂ ਜਿਹੜਾ ਰੰਗੋਈ ਨਾਲਾ ਹੈ, ਉਹਦੀ ਕਪੈਸਿਟੀ 8500 ਕਿਊਸਕ ਹੈ। ਘੱਗਰ ਦੇ ਚਾਂਦਪੁਰਾ ਸਾਈਫਨ ਦੀ ਕਪੈਸਿਟੀ 27,000 ਕਿਊਸਕ, ਪਿੱਛੇ ਜਿੱਥੋਂ ਪਾਣੀ ਬਾਈਪਾਸ ਕੀਤਾ ਹੈ ਰੰਗੋਈ ਨਾਲਾ, ਉਹਦੀ ਕਪੈਸਿਟੀ ਹੈ ਜਿਹੜੀ ਉਹ 8500 ਕਿਊਸਕ ਹੈ। ਦੋਨਾਂ ਦੀ ਮਿਲਾ ਕੇ 35,500 ਕਿਊਸਕ ਕਪੈਸਿਟੀ ਬਣਦੀ ਹੈ, ਪਰ ਪਿੱਛੋਂ ਪਾਣੀ ਹੈ ਜਿਹੜਾ 37,800 ਕਿਊਸਕ ਆ ਰਿਹਾ ਹੈ। ਪਾਣੀ ਵੱਧ ਘੱਟ ਜੋ ਵੀ ਆਉਂਦਾ ਹੈ, ਉਹ ਆਪਣੇ ਹੱਥ ਵੱਸ ਹੈ ਨਹੀਂ। ਆਪਣੇ ਹੱਥ ਵੱਸ ਹੈ ਕਿ ਆਪਾਂ ਆਪਣੇ ਚਾਂਦਪੁਰਾ ਬੰਨ੍ਹ ਨੂੰ ਮਜ਼ਬੂਤ ਕਰੀਏ। ਜਿਹੜੀ ਜਾਣਕਾਰੀ ਹੈ ਉਹ ਇਹੀ ਹੈ ਕਿ ਕੱਲ 30 ਅਗਸਤ ਨੂੰ ਸ਼ਾਮ ਨੂੰ ਘੱਗਰ ਦੇ ਚਾਂਦਪੁਰਾ ਸਾਈਫਨ ਤੇ ਪਾਣੀ ਸੀ ਜਿਹੜਾ ਉਹ ਤਕਰੀਬਨ 2.5 ਫੁੱਟ ਸੀ। ਸਵੇਰੇ 6 ਵਜੇ ਇੱਥੇ ਕਿਸਾਨ ਭਰਾ ਖੜੇ ਐ, ਉਹਨਾਂ ਨੇ ਪਾਣੀ ਦੇਖਿਆ ਸੀ, ਉਦੋਂ 2.25 ਫੁੱਟ ਸੀ 6 ਵਜੇ ਸਵੇਰੇ 31 ਅਗਸਤ ਨੂੰ। ਤੇ ਅੱਜ ਹੁਣ 31 ਅਗਸਤ ਨੂੰ 11 ਵਜੇ ਪਾਣੀ ਹੈ ਜਿਹੜਾ ਉਹ 5 ਫੁੱਟ ਨੂੰ ਟੱਚ ਕਰਨ ਲੱਗ ਗਿਆ। 4 ਫੁੱਟ 10 ਕੁ ਇੰਚ ਪਾਣੀ ਹੈਗਾ। ਪਿੱਛੇ ਹੈ ਜਿਹੜਾ ਪਾਣੀ ਚੀਕੇ ਉਹ 37,800 ਕਿਊਸਕ ਹੈ। ਸਾਰੀ ਜਾਣਕਾਰੀ ਜੇ ਚੰਗੀ ਲੱਗਦੀ ਹੈ, ਸਹੀ ਲੱਗਦੀ ਹੈ, ਸਟੀਕ ਲੱਗਦੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਧੰਨਵਾਦ ਜੀ। 31 ਅਗਸਤ 2025, ਸਮਾਂ ਸਵੇਰੇ 11 ਵਜੇ, ਘੱਗਰ ਦਾ ਚਾਂਦਪੁਰਾ ਸਾਈਫਨ। ਕੱਲ 30 ਅਗਸਤ 2025 ਨੂੰ ਪਾਣੀ ਹੈ ਜਿਹੜਾ ਇੱਥੇ ਚਾਂਦਪੁਰਾ ਸਾਈਫਨ ਤੇ ਉਹ 2.5 ਫੁੱਟ ਸੀ।